ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਤਿੰਨ ਵੱਛਾਂ ਸਾਂਝੀਆਂ ਕਰਨੀਆਂ। ਇੱਕ ਤਾਂ ਤੁਹਾਨੂੰ ਜਰਸੀ ਅੰਗ ਦੀ ਦਿਖਾ ਦਿਆਂਗੇ ਤੇ ਦੋ ਬੜਾ ਤੁਹਾਨੂੰ ਦਿਖਾ ਦਿਆਂਗੇ ਐਚ ਐਫ ਨਸਲ ਦੀਆਂ, ਠੀਕ ਹੈ। ਤਿੰਨ ਨਗ ਟੋਟਲ ਬਾਈ ਦੇ, ਤੋਰ ਤਾਰ ਕੇ ਤੁਹਾਨੂੰ ਦਿਖਾ ਦਿਆਂਗੇ, ਬਾਕੀ ਜੋ ਜਾਣਕਾਰੀ ਹੋਊ ਮਾਲਕ ਸਾਂਝੀ ਕਰ ਦੇਣਗੇ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਆਪਦੀ ਤਸੱਲੀ ਕਰ ਸਕਦਾ, ਠੀਕ ਹੈ। ਤੇ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ ਤੇ ਫਿਰ ਜਿਹੜਾ ਦਿੱਤੇ ਹੋਏ ਨੰਬਰ ਤੇ ਮਾਲਕ ਨਾਲ ਸੰਪਰਕ ਕਰਨਾ ਹੈ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਰਮਨ ਵੀਰੇ ਤੇ ਪਿੰਡ ਸਹਿਣਾ ਜੀ ਤੇ ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਹਾਂਜੀ, ਠੀਕ ਹੈ ਜੀ, ਤਹਿਸੀਲ ਤਪਾ, ਇਧਰੋਂ ਭਦੌੜ ਸ਼ਹਿਰ ਨੇੜੇ ਲੱਗ ਗਿਆ ਆਪਾਂ ਨੂੰ, ਪੱਖੋਂ ਕੰਚੀਆਂ ਬਰਨਾਲਾ ਆ ਗਿਆ ਨੇੜੇ ਨਾ, ਠੀਕ ਆ।
ਹਾਂਜੀ ਹਾਂਜੀ, ਇੱਧਰ ਭਦੌੜ, ਹਾਂਜੀ, ਇੱਧਰੋਂ ਪੱਖੋਂ ਚੱਲ ਲੱਗੇ ਨੇ। ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਆਪਣਾ?
ਬਿਆਸੀ ਛੇ ਬਿਆਲੀ ਇਕਹੱਤਰ ਜ਼ੀਰੋ ਅਠੱਤਰ ਜੀ।
ਹਾਂਜੀ, ਠੀਕ। ਤੇ ਆਪਣੇ ਘਰੋਂ ਆਪਾਂ ਦਸ ਕੁ ਦਿਨ ਪਹਿਲਾਂ ਵੀਡੀਓ ਪਾਈ ਦੋ ਬੱਚਿਆਂ ਦੀ, ਬਹਿ ਗਿਆ ਸੀ
ਹਾਂਜੀ, ਪਹਿਲਾਂ ਦਸ ਕੁ ਵੀਡੀਓ ਪਾਈ ਸੀਗੀ। ਹਾਂਜੀ ਵੀਰੇ, ਅੱਧੇ ਘੰਟੇ 'ਚ ਵਿਕੇ ਦੋਨੇ ਬੱਸੀਆਂ।
ਮੈਂ ਪਾਈ ਆਪਾਂ ਰਾਤ ਨੂੰ ਸੀ ਨਾ, ਸੱਤ ਅੱਠ ਅੱਠ ਵਜੇ ਵੀਡੀਓ ਪਾਈ ਸੀ ਨਾ ਆਪਣੇ, ਉਹਦੀ ਬਹਿ ਗਿਆ ਸੀਗੀਆਂ।
ਹਾਂਜੀ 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 ਹਾਂ, ਰੋ ਰਾਤ ਨੂੰ ਅੱਧੇ ਘੰਟੇ 'ਚ ਵਿਕੇ ਬੱਸੀਆਂ।
ਤੇ ਅੱਜ ਆਪਣੇ ਕੋਲ ਤਿੰਨ ਬੱਚਾ ਆ ਗਿਆ ਇਹ, ਜਿਵੇਂ ਪਹਿਲੇ ਨੰਬਰ ਤੇ ਆਹ ਬੱਚਾ ਆ ਗਈ, ਤੇ ਇਹ ਦੰਦੋਂ ਕਿਵੇਂ ਖੀਰੀ ਆ?
ਹਾਂਜੀ ਹਾਂਜੀ ਹਾਂਜੀ, ਤਿੰਨ ਬੱਸੀਆਂ ਜੀ। ਇਹ ਖੀਰੀ ਹੈ ਲੱਖੇ ਵੀਰੇ ਦੰਦੋ। ਹਾਂ, ਉਮਰ ਹਾਂ ਜੱਜਮੈਂਟ ਹੀ ਹੈ ਬਸ ਸਾਲ ਕੁ ਦੀ।
ਠੀਕ। ਤੇ ਉਮਰ ਤਾਂ ਫਿਰ ਜੱਜਮੈਂਟ ਹੀ ਹੋਊ ਨਾ, ਸਾਲ ਦੀ ਹੋਵੇ, ਪੰਦਰਾਂ ਮਹੀਨੇ ਦੀ ਹੋਵੇ, ਚੌਦਾਂ ਦੀ ਹੋਵੇ ਨਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਲੈ ਤੋਰ ਕੇ ਦਿਖਾ ਦਈਏ ਆਪਾਂ। ਤੇ ਲਗਭਗ ਮਿੱਤਰੋ ਅੰਗ ਜਿਹੜਾ ਬੱਚੀ ਨੂੰ ਜਰਸੀ ਦਾ ਆ ਗਿਆ, ਠੀਕ ਆ। ਤੇ ਹਾਈਟ ਵਾਲੇ ਪੱਖ ਸੋਹਣੀ ਆ। ਤੇ ਬਾਕੀ ਦੇਖ ਸਕਦੇ ਜੀ ਦੰਦੋਂ ਬਾਈ ਕਹਿੰਦਾ ਕਨਫਰਮ ਖੀਰੀ ਖੀਰੀ ਮਿਲੂਗੀ। ਤੇ ਉਮਰ ਚਾਹੇ ਇਹਨੂੰ ਸਾਲ ਮੰਨ ਲਓ, ਡੇਢ ਸਾਲ ਮੰਨ ਲਓ, ਜਿੰਨੀ ਮਰਜ਼ੀ ਮੰਨ ਲਓ, ਕੋਈ ਉਮਰ ਤਾਂ ਸਮਝਣ ਦੀ ਗੱਲ ਹੁੰਦੀ ਆ। ਤੇ ਬਾਈ ਦੇ ਹੈਗੇ ਬੱਚੀ ਇਹ ਖਰੀਦੀ ਵੀ, ਠੀਕ ਹੈ। ਬਾਕੀ ਕੰਨ ਹਾਂ ਥੋੜ੍ਹਾ ਧਲਿਆਰਾ ਕਰੂਗੀ, ਇਹਦੇ ਕੰਨ ਕੁੰਨ ਤੇ ਬੋਦੀ ਬੱਚੀ ਦੀ ਚੈੱਕ ਕਰ ਸਕਦੇ ਹੋਗੇ, ਬਹੁਤ ਮਤਲਬ ਚੰਗੀ ਕੁਆਲਿਟੀ ਦੀ ਬੱਚੀ ਆ ਗਈ।
ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਹੈ ਜੀ।
ਤੇ ਬਾਕੀ ਸਰੀਰ ਦੀ ਬਣਤਰ ਚੰਗੀ ਆ, ਸੰਭੀ ਪਲੀ ਕੋਈ ਨਹੀਂ ਹੈ ਵੀ ਜਿਵੇਂ ਆਪਾਂ ਕਹਿ ਦਈਏ ਵੀ ਬਾਹਲਾ ਹਿਮਾਚਲ ਜ਼ਿਆਦਾ ਮਾਲ ਨਹੀਂ ਹੁੰਦਾ ਲਿਸੜ ਜਾ, ਉਹ ਨਹੀਂ ਹੈ, ਪੰਜਾਬ ਵਾਲੀ ਜਰਸੀ ਆ ਗਈ ਤੇ ਸੰਭੀ ਪਲੀ ਵਜਨ ਚ ਪੂਰੀ ਆ ਗਈ ਨਾ। ਲੈ ਮਾੜਾ, ਹਾਂ ਲੈ ਦਿਖਾ ਦਈਏ ਮਾੜਾ ਆਪਾਂ।
ਬਾਕੀ ਥਾਂ ਤੁਹਾਨੂੰ ਬਹੁਤ ਚੰਗਾ ਲੱਗਾ ਜੀ।
ਹੂੰ, ਥਣ ਚੰਗੇ ਆ ਨਾ, ਚਾਰ ਲੱਗੇ ਸੋਹਣੇ ਗੈਪ ਚ ਲੱਗੇ ਹੋਏ ਨੇਗੇ, ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਬਾਈ ਆਪਣੇ ਦਾ ਮੁੱਲ
ਇਹਦਾ ਮੁੱਲ ਸਤਾਈ ਹਜ਼ਾਰ ਹੈ ਜੀ,
ਵਾਧਾ ਘਾਟਾ ਮਾਨਤਨ ਕੋਈ ਐਦਾ ਵੀ ਸਤਾਈ ਪੂਰੇ ਲੈਣਾ ਆਪਾਂ
ਮਾਨਤਾਨ ਕਰ ਦਾਂਗੇ ਜੀ। ਪੱਚੀ ਮੁੱਲ ਸਤਾਈ ਹੈ ਜੀ, ਪੱਚੀ ਹਜ਼ਾਰ ਦੇ ਦਾਂ, ਦੋ ਹਜ਼ਾਰ ਰੁਪਏ ਮਾਨਤਾਨ ਕਰ ਦਾਂਗੇ।
ਪੱਚੀ ਦੀ ਦੋ ਵਿੱਚ ਹੀ ਕਰਤਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਲਈ ਪਹਿਲੇ ਨੰਬਰ ਬੱਚੀ ਆ ਗਈ ਜਰਸੀ ਤੇ ਪੱਚੀ ਹਜ਼ਾਰ ਬਾਈ ਨੇ ਮੁੱਲ ਕਰਤਾ, ਥੋੜਾ ਉਹਦੇ 'ਚ ਹੋਰ ਵੀ ਹੋ ਜੂ ਨਾ ਮਾਨਤਾਨ, ਠੀਕ ਹੈ।
ਕਰ ਦਾਂਗੇ। ਹਾਂਜੀ, ਮੌਕੇ 'ਤੇ ਕੋਈ ਗੱਲ ਨਹੀਂ।
ਦੋ ਨੰਬਰ ਤੇ ਆ ਗਈ ਆਪਣਾ ਕੋਈ ਬੜੇ ਸੋਹਣੇ ਪ੍ਰਿੰਟ 'ਚ ਬੱਚੀ ਨਾ, ਆਹ ਕਿੰਨੀ ਕੁ ਉਮਰ ਦੀ ਹੈ ਇਹ?
ਹਾਂਜੀ ਵੀਰ ਜੀ, ਇਹਦੀ ਉਮਰ ਲਗਭਗ ਇਹ ਦੁੱਗੀ ਹੈ ਜੀ।
ਦੰਦੋਂ ਦੁਆ ਹੋ ਗਈ, ਫਿਰ ਉਹਨੂੰ ਚਾਹੇ ਆਪਾਂ ਦੋ ਸਾਲ ਦੀ ਮੰਨ ਲਈਏ, ਚਾਹੇ ਪੌਣੇ ਦੋ ਸਾਲ ਦੀ ਮੰਨ ਲਈਏ ਨਾ।
ਹਾਂਜੀ, ਦੋ ਦੰਦ ਹੈ ਜੀ। ਹਾਂਜੀ ਹਾਂਜੀ।
ਤੇ ਪ੍ਰਿੰਟ ਕਰਨ ਵਾਲਾ ਬੜਾ ਸੋਹਣਾ ਗਾ। ਥਣ ਚਾਰ ਹੀ ਆ ਬਾਈ ਇਹਦੇ?
ਇਹ ਥਣ ਚਾਰ ਹੈ ਜੀ।
ਠੀਕ ਹੈ, ਠੀਕ ਹੈ। ਲੈ ਦਿਖਾ ਦਈਏ। ਹੂੰ, ਥਣ ਚਾਰ ਹੀ ਨੇ। ਲੈ ਤੋਰ ਕੇ ਦਿਖਾ ਦੇ ਬਈ ਬੱਚੀ ਫਿਰ ਆਪਾਂ। ਤੇ ਕੱਦ ਵਾਲੇ ਪੱਖ ਤੋਂ ਪੂਰਾ ਕੱਦ ਕਾਠ ਪੂਰਾ ਫੁੱਲ ਹੈ, ਵਜਨ ਵੀ ਕਰਮ ਵਾਲੇ ਚੰਗਾ ਗਾ।
ਪ੍ਰਿੰਟ ਪ੍ਰਿੰਟ ਬਹੁਤ ਚੰਗਾ ਜੀ ਉਸੀ ਦਾ।
ਹਾਂ, ਪ੍ਰਿੰਟ ਬਹੁਤ ਚੰਗਾ ਗਾ। ਤੇ ਮੰਨ ਕੇ ਚਲੋ ਵੀ ਗੱਭਣ ਹੋਣ ਦੇ ਬਿਲਕੁਲ ਕਾਬਲ ਹੀ ਆ। ਹੂੰ, ਬੱਚੇ ਪ੍ਰਿੰਟ ਬੜਾ ਸੋਹਣਾ ਯਾਰ ਨਾ, ਚਮਕ ਦਮਕ ਵਾਲੇ ਪੱਖ ਤੋਂ।
ਹਾਂਜੀ ਹਾਂਜੀ।
ਬਾਕੀ ਬਰੀਡ ਵੀ ਸੋਹਣੀ, ਦੇਖੋ ਕੱਟ ਸਿੱਧਾ ਆ ਗਿਆ ਨੀਲੀ ਰਵੀ ਵਾਂਗੂ, ਕੰਨ ਕੁੰਨ ਛੋਟਾ ਹੈਗਾ, ਠੀਕ ਹੈ ਵੀਰੇ। ਲੈ ਚੱਲੋ, ਕੋਈ ਲੰਗ ਲੁੰਗ ਨਹੀਂ, ਵਧੀਆ ਸੋਹਣੇ ਢਾਂਚੇ ਦੇ ਬੱਚਿਆਂ ਨੇਗੀਆਂ। ਇਹਨਾਂ ਦਾ ਮੁੱਲ ਫਿਰ ਇਹਨਾਂ ਮੁੱਲ
ਇਹਦਾ ਮੁੱਲ ਫੋਨ ਤੇ ਕਰਾਂਗੇ ਫਿਰ।
ਦੋਨਾਂ?
ਹਾਂਜੀ, ਦੋਨਾਂ ਦਾ ਫੋਨ ਮੁੱਲ ਤੇ ਕਰਾਂਗੇ।
ਠੀਕ ਆ, ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਹੋਊ ਜਾਇਜ਼ ਜੀ।
ਹਾਂਜੀ ਹਾਂਜੀ, ਹੋਊ ਜਾਇਜ਼ ਮੁੱਲ ਜੀ।
ਠੀਕ ਹੈ, ਠੀਕ ਆ। ਤੇ ਇੱਧਰ ਕੁਆਲਿਟੀ ਬੱਚੀ ਤੁਹਾਨੂੰ ਦੁਬਾਰਾ ਫੇਰ ਚੈੱਕ ਕਰਾ ਦੇਣਾ। ਹਾਈਟ ਵਾਲੇ ਪੱਖ ਤੋਂ ਕਾਫੀ ਸੋਹਣੀ ਬੱਚੀ ਹੈਗੀ। ਤੇ ਤਿੰਨ ਨੰਬਰ ਤਾਂ ਕਰੀ ਮੂੰਹ ਚ ਦਿਖਾਈ ਆਪਾਂ, ਇਹ ਤਾਂ ਖੀਰੀ ਹੋਊਗੀ।
ਇਹ ਖੀਰੇ ਆ, ਹਾਂਜੀ ਬਿਲਕੁਲ।
ਠੀਕ, ਇਹ ਵੀ ਬਸ ਉਮਰ ਦਾ ਜੱਜਮੈਂਟ ਹੀ ਹੈ ਨਾ, ਐਸਟੀਮੇਟ ਹੀ, ਕਿੰਨੀ ਮਰਜ਼ੀ ਮੰਨ ਲੈ, ਦੰਦੋਂ ਖੀਰੀ ਮਿਲੂਗੀ।
ਹਾਂਜੀ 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 ਹਾਂਜੀ।
ਲੈ ਤੋਰ ਦੇ, ਲੈ ਤੋਰ ਦੇ ਬਾਹਰ ਕੱਢ ਕੇ ਆਪਾਂ ਬੱਚੀ ਨੇ ਦਿਖਾ ਦਈਏ ਤੁਹਾਨੂੰ ਤੋਰ ਕੇ ਪਾ।
ਬਾਕੀ ਫੇਸ ਕੁਆਲਿਟੀ ਚੰਗੀ ਹੈ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਜੀ ਬੱਸੀ ਦਾ।
ਤੇ ਥਣ ਦੇ ਵੀ ਚਾਰ ਹੀ ਆ ਬਾਈ।
ਹਾਂਜੀ, ਥਣ ਦੀ ਵਿਚਾਰ ਹੈ ਜੀ।
ਠੀਕ, ਠੀਕ ਆ। ਤੇ ਥਣ ਇਹ ਬੱਚੇ ਦੇ ਚਾਰ ਹੀ ਤੁਹਾਨੂੰ ਮਿਲਣਗੇ। ਦੰਦੋਂ ਬਾਈ ਕਹਿੰਦਾ ਖੀਰੀ ਮਿਲੂਗੀ। ਤੇ ਫੇਸ ਕੁਆਲਿਟੀ ਤੇ ਕੰਨ ਕੁੰਨ ਤੁਸੀਂ ਚੈੱਕ ਕਰ ਸਕਦੇ ਹੋਗੇ। ਕੁਆਲਿਟੀ ਇਹ ਬੱਚੀ ਦੀ ਵੀ ਚੰਗੀ ਹੈਗੀ ਤੇ ਸੋਹਣੇ ਢਾਂਚੇ ਦੇ। ਬਾਕੀ ਜਿਹੜੀ ਖਾਸ ਮੇਨ ਗੱਲ ਆ ਬਾਈ ਦੀ, ਇਹ ਨਹੀਂ ਕਿਹਾ ਵੀ ਆ ਫਲਾਣੇ ਸੀਮਨ ਦੀ ਆ, ਫਲਾਣੇ ਧੌਂਕੇ ਦੀ ਆ, ਕੁਛ ਨਹੀਂ ਕਿਹਾ। ਬੱਚਿਆਂ ਦੀ ਕੁਆਲਿਟੀ ਚੰਗੀ ਆ, ਬੱਚਿਆਂ ਨੂੰ ਦੇਖ ਕੇ ਤੁਸੀਂ ਆਪ ਖਰੀਦ ਸਕਦੇ ਹੋ। ਠੀਕ ਆ। ਬਾਕੀ ਬੋਦੀ ਬਾਦੀ ਵੀ ਚੰਗੀ ਆ। ਠੀਕ ਆ ਵੀਰੇ। ਕੱਦ ਕਾਠ ਵਾਲੇ ਚੱਕ ਤੋਂ ਚੰਗੀ ਆ, ਵਜਨ ਵੀ ਚੰਗਾ, ਥਣਾਂ ਦਾ ਗੈਪ ਸਾਈਜ਼ ਵੀ ਸੋਹਣਾ ਹੈਗਾ। ਬਸ ਆਹੀ ਗੱਲਾਂ ਮੇਨ ਹੁੰਦੀਆਂ, ਬਾਕੀ ਤਾਂ ਦੇਖੋ ਕਹਿਣ ਤੋਂ ਕੁਛ ਮਰਜ਼ੀ। ਹੁਣ ਇਹਨੂੰ ਜਿਵੇਂ ਤੁਹਾਨੂੰ ਪਤਾ ਚਿੱਟਾ ਜਾਂ ਬਰੂਟ ਦਾ ਜਾਂ ਸਲੋਮੈਨ ਦੀ ਚੱਲਦਾ ਜਗ੍ਹਾ ਤੁਹਾਨੂੰ ਹਨਾ, ਹਰੇਕ ਹੀ ਕਹਿ ਦਿੰਦਾ। ਤੇ ਬਾਕੀ ਥਣਾਂ ਦੀ ਬਣਤਰ, ਹੂੰ ਹੂੰ ਥਣ ਵੀ ਚਾਰ ਹਨਾ, ਸੋਹਣੇ ਗੈਪ 'ਚ ਲੱਗੇ ਹੋਏ ਹੈਗੇ।
ਬਾਕੀ ਥਾਂ ਥੂੰ ਦੇਖ ਲਓ, ਬਹੁਤ ਚੰਗੇ ਲੱਗੇ। ਹਾਂਜੀ ਹਾਂਜੀ।
ਠੀਕ ਹੈ। ਤੇ ਇੱਥੋਂ ਤੁਹਾਨੂੰ ਦੁਬਾਰਾ, ਹਾਂ, ਪ੍ਰਿੰਟ ਸਾਰਿਆਂ ਬੱਚਿਆਂ ਦੀ ਮਤਲਬ ਤਿੰਨਾਂ ਦੀ ਆਪਸ ਵਿੱਚ ਕੁਆਲਿਟੀ ਚੰਗੀ ਆ ਨਾ।
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਜੀ ਬੱਸੀ ਦਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਟੋਟਲ ਤਿੰਨ ਬੱਚੀਆਂ ਅੱਜ ਦੀ ਘੜੀ ਚ ਬਾਈ ਕੋਲੇ। ਤੇ ਪਿੰਡ ਆ ਗਿਆ ਮਿੱਤਰੋ ਸਹਿਣਾ, ਤਹਿਸੀਲ ਆ ਗਈ ਇਹਨੂੰ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ। ਮੋਬਾਈਲ ਨੰਬਰ ਬਾਈ ਦਾ ਚੱਲਦਾ ਸਕਰੀਨ ਤੇ। ਤੇ ਆਹ ਬੱਚੀ ਤੁਹਾਨੂੰ ਜਰਸੀ ਤੁਹਾਨੂੰ ਦੁਬਾਰਾ ਫੇਰ ਨਿਗਾਹ ਮਰਾ ਦੇਣਾ, ਚੰਗੀ ਹੈ ਕੁਆਲਿਟੀ ਦੀ ਵੀ। ਸੋ ਜਿਹੜੇ ਵੀਰ ਨੂੰ ਜਿਹੜੀ ਬੱਚੀ ਪਸੰਦ ਆਊਗੀ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।